ਜਦੋਂ ਅਸੀਂ ਆਖਦੇ ਹਾਂ ਕਿ ਗੁਰੂ ਤੇਗ਼ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਨਹੀਂ ਹੈਗੇ, ਉਹ ਤਾਂ ਧਰਮ ਦੀ ਚਾਦਰ ਨੇ ਜਾਂ ਸ੍ਰਿਸ਼ਟ ਦੀ ਚਾਦਰ ਨੇ, ਤਾਂ ਦਰਅਸਲ ਅਸੀਂ ਸਿਧਾਂਤਕ ਅਤੇ ਇਤਿਹਾਸਕ ਨੁਕਤਿਆਂ ਨੂੰ ਰਲਗੱਡ ਕਰ ਰਹੇ ਹਾਂ। ਸਿਧਾਂਤਕ ਨੁਕਤਾ ਤਾਂ ਇਹ ਆ ਕਿ ਗੁਰੂ ਘਰ ਮਜਲੂਮਾਂ ਦੀ ਰੱਖਿਆ ਕਰਨ ਵਾਲਾ ਤੇ ਜ਼ੁਲਮ ਦੇ ਖਿਲਾਫ ਡਟਣ ਵਾਲਾ। ਗੁਰੂ ਤੇਗ਼ ਬਹਾਦਰ ਸਾਹਿਬ ਜੀ ਹਰ ਇੱਕ ਉਸ ਨਿਮਾਣੇ ਨਿਤਾਣੇ ਦੀ ਸਹਾਇਤਾ ਕਰਦੇ ਜੋ ਵੀ ਉਹਨਾਂ ਦੇ ਕੋਲੇ ਆਉਂਦਾ, ਚਾਹੇ ਉਹ ਕਿਸੇ ਵੀ ਧਰਮ ਦਾ ਹੁੰਦਾ। ਪਰ ਜਦੋਂ ਆਪਾਂ ਇਤਿਹਾਸਕ ਨੁਕਤਾ ਵਿਚਾਰਾਂਗੇ, ਉਸ ਵੇਲੇ ਉਹਨਾਂ ਨੇ ਕਿਹਦੀ ਖਾਤਰ ਸੀਸ ਦਿੱਤਾ, ਕੌਣ ਮਜਲੂਮ ਬਣ ਕੇ ਆਇਆ ਉਹਨਾਂ ਦੇ ਦਰ ਤੇ? ਬਾਂਹ ਹਮਾਰੀ ਪਕੜ ਗਏ ਹਰਗੋਬਿੰਦ ਕੇ ਚੰਦ, ਇਹ ਬਚਨ ਕਿਹਨੇ ਕਹੇ? ਤਾਂ ਉਸ ਵੇਲੇ ਤਾਂ ਫਿਰ ਹਿੰਦੂ ਧਰਮ ਦੇ ਮੋਢੀਆਂ ਨੇ ਆਖੇ ਨਾ, ਕਸ਼ਮੀਰੀ ਪੰਡਤਾਂ ਨੇ। ਇਤਿਹਾਸਕ ਤੌਰ ਤੇ ਤਾਂ ਹਿੰਦੂ ਧਰਮ ਦੀ ਰੱਖਿਆ ਲਈ ਉਸ ਵੇਲੇ ਉਹਨਾਂ ਨੇ ਸੀਸ ਦਿੱਤਾ। ਤੇ ਜਦੋਂ ਕੋਈ ਹਿੰਦੂ ਵੀਰ ਹਿੰਦ ਦੀ ਚਾਦਰ ਉਹਨਾਂ ਨੂੰ ਕਹਿੰਦਾ ਤਾਂ ਉਹ ਗਲਤ ਨਹੀਂ ਹੈ, ਜੇਕਰ ਉਹ ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੂੰ ਮੁਸਲਮਾਨਾਂ ਦਾ ਵਿਰੋਧੀ ਸਾਬਤ ਨਾ ਕਰੇ ਤਾਂ।